ਅੱਜ ਮਿਤੀ 30 ਦਸੰਬਰ ਨੂੰ ਸੰਯੁਕਤ ਕਿਸਾਨ ਮੋਰਚਾ ਅਤੇ ਸਮੂਹ ਕਿਸਾਨ ਜਥੇਬੰਦੀਆਂ ਵੱਲੋਂ ਸੰਪੂਰਨ ਪੰਜਾਬ ਬੰਦ ਦਾ ਸੱਦਾ ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਦਿੱਤਾ ਗਿਆ ਸੀ, ਜਿਸ ਦਾ ਫਿਲੌਰ ਸ਼ਹਿਰ ਦੇ ਵਿੱਚ ਪੁਰਜ਼ੋਰ ਸਮਰਥਨ ਵੇਖਣ ਨੂੰ ਮਿਲਿਆ। ਕਿਸਾਨ ਜਥੇਬੰਦੀਆਂ ਨੇ ਜਿੱਥੇ ਬਾਜ਼ਾਰ ਬੰਦ ਕਰਵਾਏ, ਉੱਥੇ ਹੀ ਨੈਸ਼ਨਲ ਹਾਈਵੇ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ ਗਿਆ। ਕਿਸੇ ਵੀ ਤਰ੍ਹਾਂ ਦਾ ਵਾਹਨ ਲੰਘਣ ਨਹੀਂ ਦਿੱਤਾ ਜਾ ਰਿਹਾ ਸੀ, ਪਰ ਐਂਬੂਲੈਂਸ ਅਤੇ ਹੋਰ ਜ਼ਰੂਰੀ ਕੰਮਾਂ ਨੂੰ ਛੋਟ ਦਿੱਤੀ ਗਈ ਸੀ, ਜਿਨ੍ਹਾਂ ਨੂੰ ਧਰਨੇ ਦੇ ਵਿੱਚ ਨਹੀਂ ਰੋਕਿਆ ਗਿਆ। ਪਰ ਇਸ ਧਰਨੇ ਦੇ ਦੌਰਾਨ ਆਮ ਜਨਤਾ ਨੂੰ ਪਰੇਸ਼ਾਨੀ ਦਾ ਸਾਹਮਣਾ ਭਰਪੂਰ ਕਰਨਾ ਪਿਆ। ਇਸ ਮੌਕੇ ਤੇ ਥਾਣਾ ਮੁਖੀ ਐਸਐਚਓ ਸੰਜੀਵ ਕਪੂਰ ਅਤੇ ਉਹਨਾਂ ਦੀ ਸਮੂਹ ਪੁਲਿਸ ਟੀਮ ਮੁਸਤੈਦ ਸੀ, ਜਿਨ੍ਹਾਂ ਨੇ ਮੌਕੇ ਨੂੰ ਸੰਭਾਲਿਆ। ਇਸ ਮੌਕੇ ਤੇ ਸਮੂਹ ਕਿਸਾਨ ਜਥੇਬੰਦੀਆਂ ਦੇ ਆਗੂ ਅਤੇ ਦੂਰ ਦੁਰਾਡੇ ਤੋਂ ਆਏ ਕਿਸਾਨਾਂ ਨੇ ਸੈਂਟਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਤੁਸੀਂ ਵੇਖੋ trending Phillaur news channel Facebook page ਅਤੇ AKTV YouTube channel ਤੋਂ ਪੱਤਰਕਾਰ ਆਸ਼ੂ ਕਪੂਰ ਦੀ ਖਾਸ ਰਿਪੋਰਟ ਫਿਲੌਰ ਤੋਂ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਧਰਨਾ 30 ਦਸੰਬਰ ਦਾ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ KMM ਦੋਨੇ ਫੋਰਮਾਂ ਨੇ ਉਲੀਕਿਆ, ਇਹ ਧਰਨਾ ਸਾਨੂੰ ਲਾਉਣ ਦੀ ਨੌਬਤ ਤਾਂ ਆਈ ਆ ਕਿ ਤੁਹਾਨੂੰ ਵੀ ਪਤਾ ਕਿ ਪਿਛਲੇ ਲਗਭਗ ਇੱਕ ਸਾਲ ਤੋਂ ਹੀ ਜਿਹੜੀਆਂ ਜਥੇਬੰਦੀਆਂ ਆ, ਉਹ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੀਆਂ। ਸਰਕਾਰ ਗੁੰਗੀ, ਬੋਲੀ ਤੇ ਅੰਨ੍ਹੀ ਹੋ ਚੁੱਕੀ, ਉਹਨੂੰ ਦਿਸਦਾ ਨਹੀਂ ਕਿ ਜਿਹੜੀਆਂ ਉੱਥੇ ਸ਼ਹੀਦੀਆਂ ਹੋ ਰਹੀਆਂ, ਜਾਨਾਂ ਜਾ ਰਹੀਆਂ, ਕਿਹਦੀਆਂ ਜਾ ਰਹੀਆਂ। ਉਹ ਹਿੰਦੁਸਤਾਨ ਤੇ ਭਾਰਤ ਵਾਸੀਆਂ ਦੀਆਂ ਜਾ ਰਹੀਆਂ, ਚਾਹੇ ਉਹ ਮਜ਼ਦੂਰ ਆ, ਚਾਹੇ ਕਿਸਾਨ ਆ, ਚਾਹੇ ਵਪਾਰੀ ਵਰਗ ਆ। ਪਿਛਲੇ ਲੰਬੇ ਸਮੇਂ ਤੋਂ ਸਰਕਾਰ ਉਹਨੂੰ ਅਣਗੌਲਿਆ ਕਰ ਰਹੀ ਆ, ਕੋਈ ਵੀ ਸੁਹਿਰਦਤਾ ਦੇ ਨਾਲ ਨਹੀਂ ਲੈ ਰਹੀ ਧਰਨੇ ਨੂੰ। ਉਹਦੇ ਵਿੱਚ ਇਵਜ ਦੇ ਵਿੱਚ ਪਿਛਲੀ 26 ਨਵੰਬਰ ਤੋਂ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ, ਪਰ ਸਰਕਾਰਾਂ ਦੇ ਕੰਨਾਂ ਤੱਕ ਫਿਰ ਵੀ ਜੂੰ ਨਹੀਂ ਸਰਕੀ ਵੀ ਇੱਕ ਇਨਸਾਨ ਦੀ, ਇੱਕ ਲੀਡਰ ਦੀ, ਸਾਡੇ ਕਿਸਾਨ ਆਗੂ ਦੀ ਜਾਨ ਜਾ ਰਹੀ ਹੈ, ਵੀ ਕਿੰਨੀ ਕੀਮਤੀ ਆ, ਕਿੰਨੇ ਲੋਕਾਂ ਦਾ ਉਹਦੇ ਨਾਲ ਪਿਆਰ ਆ, ਕਿੰਨੇ ਲੋਕਾਂ ਦਾ ਉਹ ਇੱਕ ਮਾਰਗਦਰਸ਼ਨ ਆ, ਜਿਹੜਾ ਅਜਾਈਂ ਜਾਨ ਰਾਹੇ ਜਾ ਰਿਹਾ। ਸੋ ਸਰਕਾਰਾਂ ਨੂੰ ਜਿਹੜੀ ਉਹਦੀ ਆਵਾਜ਼ ਲੋਕਾਂ ਦੇ ਰਾਹੀਂ ਪਹੁੰਚਾਉਣ ਦੇ ਲਈ ਅਸੀਂ ਸਰਕਾਰਾਂ ਦੇ ਕੰਨਾਂ ਤੱਕ ਇਹ ਜਿਹੜਾ ਮਜਬੂਰਨ ਸਾਨੂੰ 30 ਦਸੰਬਰ ਦਾ ਧਰਨਾ ਉਲੀਕਣਾ ਪਿਆ।